ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਕੱਲ ਮਿਤੀ 26 ਸਤੰਬਰ 2024 ਨੂੰ ਪਿੰਡ ਅਨੰਦਪੁਰ ਕਲੌੜ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਹੋਇਆ ਤੇ ਦੋਸਤੋ, ਉਸ ਕਬੱਡੀ ਕੱਪ ਤੇ ਬੈਸਟ ਰੇਡਰ ਤੇ ਜਾਫੀ ਨੂੰ 911 ਟਰੈਕਟਰ ਦਿੱਤੇ ਜਾਣੇ ਸੀ ਤੇ ਹਾਲੇ ਤੱਕ ਦੋਸਤੋ ਫਾਈਨਲ ਰਿਜ਼ਲਟ ਦਾ ਜਿਹੜਾ ਉਹ ਰੌਲਾ ਚੱਲ ਰਿਹਾ। ਤੇ ਗੁਰਵਿੰਦਰ ਕਾਂਗੇ ਨੇ ਦੋਸਤੋ ਸਵੇਰੇ ਵੀ ਇੱਕ ਪੋਸਟ ਪਾਈ ਸੀ ਤੇ ਹੁਣ ਫੇਰ ਪੋਸਟ ਪਾਈ ਆ। ਆਜੋ ਆਪਾਂ ਤੁਹਾਨੂੰ ਪੋਸਟ ਪੜ੍ਹ ਕੇ ਸੁਣਾਉਂਦੇ ਹਾਂ ਉਸ ਪੋਸਟ ਦੇ ਵਿੱਚ ਕੀ ਲਿਖਿਆ। ਤਾਂ ਦੋਸਤੋ, ਉਸ ਪੋਸਟ ਦੇ ਵਿੱਚ ਗੁਰਵਿੰਦਰ ਵੀਰ ਨੇ ਲਿਖਿਆ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੱਲ੍ਹ ਜੋ ਹੋਇਆ ਸਭ ਨੂੰ ਪਤਾ, ਆਪਾਂ ਸੱਚੇ ਸੀ, ਆਪਦਾ ਪੱਖ ਰੱਖ ਦਿੱਤਾ। ਜਿੱਥੇ ਸੱਚ ਹੈ ਹੀ ਨਹੀਂ ਉੱਥੇ ਆਪਣੀ ਜਗ੍ਹਾ ਹੈ ਨਹੀਂ। ਆਪਾਂ ਗਲਤ ਪਲੇਅਰਾਂ ਟੂਰਨਾਮੈਂਟ ਖਰਾਬ ਕਰਦੇ ਹਾਂ, ਇਸ ਲਈ ਮੈਨੂੰ ਕੋਈ ਵੀ ਕਮੇਟੀ ਤੇ ਟੀਮ ਕੰਟੈਕਟ ਨਾ ਕਰੇ। ਵਾਹਿਗੁਰੂ ਨੇ ਜਿੰਨਾ ਦੇ ਦਿੱਤਾ ਬਹੁਤ ਹੈਗਾ। ਬਾਕੀ ਸਾਰੇ ਨਹੀਂ, ਇਕੱਲੇ ਜੋ ਝੂਠੇ ਪਾ ਰਹੇ ਆ ਪੇਜਾਂ 'ਤੇ, ਬਸ ਉਸ ਨੂੰ ਸ਼ੇਅਰ ਕੀਤਾ। ਸੱਚ ਕੀ ਆ ਇਹ ਕਿਸੇ ਨੂੰ ਨਹੀਂ ਪਤਾ, ਭਾਵੇਂ ਸਾਡੇ ਬੁਲਾਰੇ ਨੇ, ਭਾਵੇਂ ਵੱਡੇ ਪੇਜਾਂ ਵਾਲੇ ਨੇ। ਉਂਝ ਬਹੁਤ ਕੁਝ ਬੋਲਦੇ ਆ ਕਬੱਡੀ ਵਿੱਚ ਐਡਾ ਅਹੁਦਾ, ਪਰ ਕੱਲ੍ਹ ਦਾ ਕਿਸੇ ਨੂੰ ਕੋਈ ਫਰਕ ਨਹੀਂ ਪਿਆ। ਬਾਕੀ ਦੂਜੀ ਟੀਮ ਦੇ ਪਲੇਅਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਟੈਂਡ ਨਾਲੋਂ ਜ਼ਿਆਦਾ ਜ਼ਿਆਦਾ ਪੈਸਾ ਜ਼ਰੂਰੀ ਸਮਝਿਆ। ਤੇ ਉਸ ਤੋਂ ਬਾਅਦ ਗੁਰਵਿੰਦਰ ਵੀਰ ਨੇ ਲਿਖਿਆ, ਕਿਉਂਕਿ ਮੈਂ ਕੋਈ ਕੰਟਰੋਵਰਸੀ ਨਹੀਂ ਪਾਉਣੀ, ਨਾ ਮੈਨੂੰ ਸ਼ੌਂਕ ਆ, ਆਪਾਂ ਸਿੱਧੇ ਤੇ ਸਾਫ਼ ਬੰਦੇ ਹਾਂ, ਭਾਵੇਂ ਅੜਬਾਂ ਪਰ ਸੱਚੇ ਹਾਂ। ਮੈਨੂੰ ਕਬੱਡੀ ਨੇ ਬਹੁਤ ਕੁਝ ਦੇ ਦਿੱਤਾ, ਕਬੱਡੀ ਲਈ ਆਪਾਂ ਸੱਚੇ ਹਾਂ, ਸੱਚੇ ਰਹਿਣਾ। ਇੱਕ ਸ਼ਰਾਬੀ ਪ੍ਰਧਾਨ ਅੱਜ ਸੱਚਾ ਹੋ ਗਿਆ। ਅਸੀਂ ਇੰਨੀ ਗਰਮੀ ਵਿੱਚ ਬਿਨਾਂ ਕੁਝ ਖਾਧੇ ਰਹਿ ਕੇ ਪਲੇਅਰ ਖੇਡਦੇ ਹਾਂ। ਸੋ ਦੋਸਤੋ, ਬਾਕੀ ਇਹ ਗੁਰਵਿੰਦਰ ਵੀਰ ਨੇ ਆਪਣੇ ਅਫੀਸ਼ੀਅਲੀ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਸਟੋਰੀ ਲਗਾਈ ਹੋਈ ਸੀ ਲਿਖ ਕੇ। ਸੋ ਦੋਸਤੋ, ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ।